ਇੱਥੇ ਇੱਕ ਸੰਨ ਬਣੀ ਹੋਈ ਹੈ, ਗੋਲ ਸੁਰਾਖ, ਹੁਣ ਸੰਨ ਕਹਿੰਦੇ ਨੇ ਉਹਨੂੰ ਪੰਜਾਬੀ 'ਚ। ਉਹਦੇ ਵਿੱਚ ਦੀ ਲੰਘਣਾ ਹੁੰਦਾ ਹਰ ਬੰਦੇ ਨੇ।
ਕਿ ਜਿਹੜਾ ਵੀ Sikh ਸਾਡੇ ਇੱਕ ਮਨ ਚਿੱਤ ਹੋ ਕੇ ਇਹ ਸੰਨ ਦੇ ਵਿੱਚ ਨਿਕਲ ਜਾਏਗਾ, ਉਹਦੀ 84 ਕੱਟੀ ਜਾਏਗੀ, ਉਹਨੂੰ ਜਮ ਦੀ ਫਾਂਸੀ ਕਦੇ ਵੀ ਛੂਹ ਨਹੀਂ ਪਾਊਗੀ।
ਗੱਜ ਕੇ ਬੁਲਾਓ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਵੀਡੀਓ ਦੇਖਣ ਵਾਲੇ ਵੀਰੋ ਤੇ ਭੈਣੋ, ਇਹ ਵੀਡੀਓ ਕੁਝ ਖਾਸ ਹੋਣ ਵਾਲੀ ਹੈ, ਜਿਸ 'ਚ ਮੈਂ ਐਸਾ ਗੁਰਦੁਆਰਾ ਸਾਹਿਬ ਦਿਖਾਵਾਂਗਾ ਜਿਹਦੇ 'ਚ ਮੇਰੇ ਖਿਆਲ ਨਾਲ ਜਿੰਨੇ ਵੀ ਤੁਸੀਂ ਵੀਰ ਦੇਖ ਰਹੇ ਹੋ, ਘੱਟ ਤੋਂ ਘੱਟ ਲੋਕਾਂ ਨੇ ਇਸ ਗੁਰਦੁਆਰੇ ਬਾਰੇ ਸੁਣਿਆ ਹੋਵੇਗਾ ਜਾਂ ਜਾਣਦੇ ਹੋਣਗੇ। ਇਹ ਗੁਰਦੁਆਰਾ ਸਾਹਿਬ ਹਨ ਗੁਰਦੁਆਰਾ ਸੰਨ ਸਾਹਿਬ, ਜੋ ਹਨ Amritsar ਤੋਂ ਕਰੀਬ ਕਰੀਬ 15 ਤੋਂ 20 ਕਿਲੋਮੀਟਰ ਦੂਰ। ਜੇ ਆਪਣੀ ਗੱਡੀ ਜਾਓ, ਜੇ ਬੱਸ ਵਗੈਰਾ ਜਾਓ ਤਾਂ ਟਾਈਮ ਜ਼ਿਆਦਾ ਲੱਗ ਸਕਦਾ ਹੈ। ਮਿੱਤਰੋ, ਇਹ ਗੁਰਦੁਆਰਾ ਸਾਹਿਬ ਦੀ ਖਾਸੀਅਤ ਹੈ, ਇੱਕ ਇਤਿਹਾਸ ਐਸਾ ਜਿਹੜਾ ਮੈਂ ਵੀਡੀਓ ਦੇ ਵਿੱਚ ਦਿਖਾਵਾਂਗਾ। ਵੀਡੀਓ ਪੂਰੀ ਅੰਤ ਤੱਕ ਦੇਖਿਓ ਤਾਂ ਕਿ ਤੁਹਾਨੂੰ ਪੂਰਾ ਇਤਿਹਾਸ ਬਾਰੇ ਪਤਾ ਲੱਗੇ। ਵੀਡੀਓ ਅੱਛੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਰੋ, ਚੱਲੇ ਹਾਂ ਗੁਰਦੁਆਰਾ ਸੰਨ ਸਾਹਿਬ, ਜੋ ਕਿ Amritsar ਤੋਂ 15 ਤੋਂ 20 ਕਿਲੋਮੀਟਰ ਦੂਰ ਹਨ। ਤੇ ਆਹ ਰਸਤੇ ਦੇਖ ਲਓ ਤੁਸੀਂ, ਜਿੱਦਾਂ ਦੇ ਆਪਾਂ ਲੱਭਦੇ ਹਾਂ ਪਿੰਡਾਂ ਵਾਲਾ ਮਾਹੌਲ, ਵਧੀਆ ਵਧੀਆ ਸੜਕਾਂ। ਬਹੁਤ ਮਿਹਨਤ ਨਾਲ ਵੀਡੀਓ ਬਣਾਈ ਦੀ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਮਿਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਸੰਨ ਸਾਹਿਬ, ਜੋ ਕਿ ਆਪਾਂ Amritsar ਤੋਂ ਛੇਹਰਟਾ ਸਾਹਿਬ ਗੁਰਦੁਆਰਾ ਜਾਈਏ ਤਾਂ ਰਸਤੇ ਵਿੱਚ ਗੁਰਦੁਆਰਾ ਸਾਹਿਬ ਆਉਂਦੇ ਹਨ। ਅੰਦਰ ਜਾ ਕੇ ਇਤਿਹਾਸ ਦੇਖਦੇ ਹਾਂ ਕੀ ਹੈ ਇੱਥੇ ਦਾ। ਇਹ ਗੁਰਦੁਆਰਾ ਸਾਹਿਬ ਦੀ ਐਂਟਰੀ ਹੈ। ਇੱਧਰ ਜੋੜਾ ਘਰ ਹੈ ਤੇ ਇੱਧਰ ਪਾਰਕ ਵਗੈਰਾ ਬਣਿਆ ਹੋਇਆ। ਜੋੜੇ ਉਤਾਰਦਾ ਤੇ ਫਿਰ ਤੁਹਾਨੂੰ ਦਿਖਾਣਾ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ। ਗੱਜ ਕੇ ਬੁਲਾਓ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਮਿੱਤਰੋ, ਇੱਕ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਨਾ ਤੁਹਾਨੂੰ, ਗੁਰਦੁਆਰਾ ਸੰਨ ਸਾਹਿਬ, ਜੋ ਕਿ Amritsar ਤੋਂ ਤੁਸੀਂ ਜਦੋਂ ਛੇਹਰਟੇ ਸਾਹਿਬ ਵੱਲ ਨੂੰ ਜਾਓਗੇ ਤਾਂ ਰਸਤੇ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ। ਇਹ ਇਤਿਹਾਸਕ ਗੁਰਦੁਆਰਾ ਹਨ। ਇਤਿਹਾਸ ਜੋ ਵੀ ਲਿਖਿਆ ਉਹਦੀ ਸਕਰੀਨਸ਼ਾਟ ਲੈ ਲਿਓ, ਮੈਂ ਵੀਡੀਓ ਬਣਾ ਕੇ ਰੱਖ ਦਾਂਗਾ ਵਿੱਚ, ਤੇ ਜਿੰਨਾ ਹੋ ਸਕੇ ਤੁਹਾਨੂੰ ਇਤਿਹਾਸ ਦੱਸਾਂਗਾ। ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਇਹ ਇਤਿਹਾਸ ਹੈ ਜੀ ਗੁਰਦੁਆਰਾ ਸੰਨ ਸਾਹਿਬ ਦਾ, ਤੇ ਇਹ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਪੂਰਾ ਇਤਿਹਾਸ ਦੱਸਾਂਗਾ ਤੇ ਵੀਡੀਓ ਕਾਫੀ ਲੰਬੀ ਹੋ ਜਾਏਗੀ। ਤੇ ਉਸ ਸਾਈਡ ਕੜਾਹ ਪ੍ਰਸ਼ਾਦ ਦੀ ਪਰਚੀ ਕਟਾ ਸਕਦੇ ਹੋ ਸੱਜੇ ਪਾਸੇ, ਤੇ ਇੱਧਰ ਗੁਰਦੁਆਰਾ ਸਾਹਿਬ ਹਨ। ਅੰਦਰ ਚੱਲਦੇ ਹਾਂ ਤੇ ਅੰਦਰ ਹੀ ਤੁਹਾਨੂੰ ਵੀਡੀਓ ਦਿਖਾਣਾ ਸਾਰੀ, ਜਿੰਨੀ ਵਧੀਆ ਤੋਂ ਵਧੀਆ ਹੋ ਸਕੇਗੀ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ।
ਇਹ ਨਿਸ਼ਾਨ ਸਾਹਿਬ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ। ਇਹ ਦੇਖੋ ਨਿਸ਼ਾਨ ਸਾਹਿਬ।
ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ।
ਹੁਣ ਚੱਲਦਾ ਅੰਦਰ ਤੇ ਅੰਦਰ ਦੀ ਦਰਬਾਰ ਸਾਹਿਬ ਦੀ ਵੀਡੀਓ ਬਣਾਉਂਦੇ ਹਾਂ। ਸਾਧ ਸੰਗਤ ਜੀ, ਗੱਜ ਕੇ ਬੁਲਾਓ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ। ਮਿੱਤਰੋ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਧੰਨ ਧੰਨ ਸ੍ਰੀ Guru amar das ji ਨੇ ਇੱਕ ਸ਼ਲੋਕ ਉਚਾਰਨ ਕੀਤਾ ਹੈ, ਸੰਨ ਬੀਚ ਨਰ ਜੋ ਲਖ ਜਾਵੇ, ਸੋ ਨਰ ਜਮ ਕੇ ਪੰਥ ਨਾ ਪਾਵੇ। ਇੱਥੇ ਇੱਕ ਸੰਨ ਬਣੀ ਹੋਈ ਹੈ ਗੋਲ ਬਿਲਕੁਲ, ਜਿਵੇਂ ਵੱਡਾ ਜਿਹਾ ਸੁਰਾਖ ਹੈ। ਹੁਣ ਜਿਹਨੂੰ ਸੰਨ ਬਾਰੇ ਨਹੀਂ ਪਤਾ, ਉਹਨੂੰ ਥੋੜ੍ਹਾ ਦੂਜੀ ਨੋਰਮਲ ਪੰਜਾਬੀ 'ਚ ਦੱਸ ਦਿੰਦਾ। ਇੱਕ ਵੱਡਾ ਜਿਹਾ ਗੋਲ ਜਿਹਾ ਹੋਲ ਬਣਿਆ ਹੁੰਦਾ ਹੈ ਜਿਹਨੂੰ ਸੰਨ ਕਿਹਾ ਜਾਂਦਾ ਹੈ ਠੇਠ ਪੰਜਾਬੀ 'ਚ। Guru amar das ji ਦੇ ਸ਼ਲੋਕ ਅਨੁਸਾਰ ਉਸ ਸੰਨ ਦੇ ਵਿੱਚੋਂ ਜਿਹੜਾ ਵੀ Sikh, ਜਿਹੜਾ ਵੀ ਨਰ, ਜਿਹੜਾ ਵੀ ਇਨਸਾਨ ਦੂਜੇ ਪਾਸੇ ਲੰਘ ਜਾਏਗਾ ਸੱਚੇ ਮਨ ਨਾਲ, ਉਹਦੀ 84 ਲੱਖ ਜੂਨਾਂ ਕੱਟੀਆਂ ਜਾਣਗੀਆਂ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੋ ਕਿ ਆਪਾਂ ਨਾ ਸੁਣਿਆ ਨਾ ਕਦੀ ਕਿਸੇ ਨੇ ਦੱਸਿਆ। ਮਿੱਤਰੋ, ਮੇਰਾ ਮਨ ਇਹ ਕਹਿੰਦਾ ਜਿਹੜੀ ਵੀ ਸੰਗਤ Amritsar ਸਾਹਿਬ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਨ ਆਵੇ, ਉਹ ਇੱਥੇ ਜ਼ਰੂਰ ਆਵੇ। ਹਰ Sikh ਨੂੰ ਇੱਕ ਵਾਰੀ ਇੱਥੇ ਜ਼ਰੂਰ ਆਉਣਾ ਚਾਹੀਦਾ ਹੈ। ਬਹੁਤ ਹੀ ਸੰਗਤ ਵੱਲੋਂ ਅਛੂਤਾ ਗੁਰਦੁਆਰਾ ਸਾਹਿਬ ਹੈ।
ਇੱਧਰ ਬਾਹਰ, ਇੱਧਰ ਇੱਧਰ।
ਅੱਛਾ, ਇਹਦੇ ਵਿੱਚ ਦੀ ਲੰਘਣਾ ਹੁੰਦਾ।
ਹਾਂਜੀ, ਬਿਲਕੁਲ।
ਅੱਛਾ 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 ਅੱਛਾ। ਲੰਘ ਜੂੰਗਾ ਮੈਂ?
ਹਾਂਜੀ।
ਸਾਰੇ ਲੰਘ ਜਾਣਗੇ। ਹੈਂ, ਇਹ ਦੇਖੋ ਜੀ, ਇਹ ਇੱਕ ਸੰਨ ਬਣੀ ਹੋਈ ਹੈ, ਇਹ ਚੋਂ ਲੰਘਣਾ ਹੁੰਦਾ ਹੈ। ਤੇ ਮੈਂ ਲੰਘ ਰਿਹਾ, ਦੇਖਦਾ ਹੁਣ ਨਿਕਲ ਸਕਦਾ ਕਿ ਨਹੀਂ। ਤੇ ਇਹ ਸਾਰੀ ਆਵਾਜ਼ ਮਿੱਤਰੋ ਮੈਂ ਵੌਇਸ ਓਵਰ ਦਿੱਤੀ ਹੈ, ਦਰਬਾਰ ਸਾਹਿਬ 'ਚ ਮੈਂ ਕੋਈ ਵੀ ਗੱਲ ਨਹੀਂ ਕੀਤੀ। ਤੇ ਹੁਣ ਚੱਲਦੇ ਹਾਂ ਬਾਹਰ ਤੇ ਬਾਹਰਲੀ ਸਾਰੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦਾ ਹਾਂ। ਦਰਬਾਰ ਸਾਹਿਬ ਦੇ ਅੰਦਰੋਂ ਹੋ ਆਇਆ ਮਿੱਤਰੋ। ਇੱਥੇ ਇੱਕ ਸੰਨ ਬਣੀ ਹੋਈ ਹੈ, ਗੋਲ ਸੁਰਾਖ, ਹੁਣ ਸੰਨ ਕਹਿੰਦੇ ਨੇ ਉਹਨੂੰ ਪੰਜਾਬੀ 'ਚ। ਉਹਦੇ ਵਿੱਚ ਦੀ ਲੰਘਣਾ ਹੁੰਦਾ ਹਰ ਬੰਦੇ ਨੇ। ਬਾਬਾ ਜੀ ਦੀ ਸਵਾਰੀ ਦੇ ਬੈਕ ਸਾਈਡ ਤੇ ਮੈਂ ਵੀ ਵਿੱਚ ਦੀ ਲੰਘਿਆ, ਵੀਡੀਓ ਪਾਈ ਹੈ ਦੇਖੋ। ਤੇ ਉੱਥੋਂ ਲੰਘ ਕੇ ਫਿਰ ਦੂਜੇ ਪਾਸੇ ਨਿਕਲਣਾ ਹੁੰਦਾ। ਜਿਵੇਂ ਮਾਤਾ ਵੈਸ਼ਨੋ ਦੇਵੀ ਤੇ ਬਣਿਆ ਨਾ ਇੱਕ, ਉੱਦਾਂ ਹੀ ਇੱਥੇ ਵੀ ਬਣਿਆ ਹੋਇਆ। ਇਹਦਾ ਇਤਿਹਾਸ ਮੈਂ ਸਾਰਾ ਤੁਹਾਨੂੰ ਦੱਸ ਦਾਂਗਾ ਤੇ ਡਿਸਕ੍ਰਿਪਸ਼ਨ 'ਚ ਵੀ ਪਾ ਦਾਂਗਾ, ਤੇ ਮੈਂ ਸਕਰੀਨਸ਼ਾਟ ਲੈ ਲਿਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਵੀਡੀਓ ਬਣਾਈ ਉਹਦਾ ਸਕਰੀਨਸ਼ਾਟ ਲੈ ਸਕਦੇ ਹੋ। ਤੇ ਇਹ ਹੈ ਜੀ ਗੁਰਦੁਆਰਾ ਸੰਨ ਸਾਹਿਬ ਦਾ ਸਰੋਵਰ ਸਾਹਿਬ। ਦੇਖੋ, ਇਸ ਟਾਈਮ ਕੋਈ ਹੈ ਨਹੀਂ ਕਿਉਂਕਿ ਠੰਡ ਦਾ ਵੇਲਾ ਹੈ, ਤੇ ਕੋਈ ਗੱਲ ਨਹੀਂ, ਅਸੀਂ ਤਾਂ ਦਰਸ਼ਨ ਕਰਨ ਆਏ ਹਾਂ, ਦਰਸ਼ਨ ਕਰ ਲੈਂਦੇ ਹਾਂ, ਛੱਟਾ ਮਾਰਦੇ ਹਾਂ ਤੇ ਚੱਲਦੇ ਹਾਂ। ਮੱਛੀਆਂ ਵੀ ਸ਼ਾਇਦ ਇੱਥੇ ਨਜ਼ਰ ਨਹੀਂ ਆ ਰਹੀਆਂ ਹਨ। ਤੇ ਇੱਥੋਂ ਚੱਲਦੇ ਹਾਂ ਬਾਹਰ ਤੇ ਨਿਕਲਦੇ ਹਾਂ ਤੇ ਗੁਰਦੁਆਰਾ ਝਰੱਟਾ ਸਾਹਿਬ ਪਹੁੰਚਦੇ ਹਾਂ।
ਬਾਬਾ ਬੁੱਢਾ ਸਾਹਿਬ ਜੀ ਨੇ ਆ ਕੇ ਦੇਖਿਆ ਕਿ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਕਿ ਜਿਹੜਾ Sikh ਸਾਡਾ ਇਹ ਦਰਵਾਜ਼ਾ ਖੋਲ੍ਹੂਗਾ, ਉਹ ਧੰਨ ਗੁਰੂ ਨਾਨਕ ਦਾ Sikh ਨਹੀਂ ਹੋਵੇਗਾ। ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਜੁਗਤੀ ਲਾਉਂਦਿਆਂ ਹੋਇਆਂ, ਆਪਣੇ ਦਿਮਾਗ ਵਰਤਦਿਆਂ ਹੋਇਆਂ, ਉਹਨਾਂ ਨੇ ਬੈਕ ਸਾਈਡ 'ਤੇ ਸੰਨ ਲਾ ਤੀ ਸੀ। ਸੰਨ ਲਾ ਕੇ ਧੰਨ ਬਾਬਾ ਬੁੱਢਾ ਸਾਹਿਬ ਜੀ ਸੰਨ ਤੋਂ ਅੰਦਰ ਕਮਰੇ ਦੇ ਵਿੱਚ ਲੰਘੇ, ਗੁਰੂ ਮਹਾਰਾਜ ਜੀ ਦੇ ਪਰਿਕਰਮਾ ਕੀਤੀਆਂ ਕਿ ਦਰਸ਼ਨ ਕੀਤੇ। ਜਦੋਂ ਧੰਨ Guru ਅਮਰਦਾਸ ਮਹਾਰਾਜ ਦੀ ਅੱਖ ਖੁੱਲ੍ਹੀ ਤਾਂ ਉਹਨਾਂ ਨੇ ਧੰਨ ਗੁਰੂ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਕਿ ਜੋ ਵੀ ਆਪ ਜੀ ਨੇ ਕਾਰਜ ਕੀਤਾ, ਤੁਸੀਂ ਸਹੀ ਨਹੀਂ ਕੀਤਾ। ਤੁਸੀਂ ਸਾਡੇ ਅੱਖਰ ਨਹੀਂ ਪੜ੍ਹੇ ਜਿਹੜੇ ਅਸੀਂ ਲਿਖੇ ਹੋਏ ਸੀ ਬਾਹਰ?
ਬਾਬਾ ਬੁੱਢਾ ਸਾਹਿਬ ਜੀ ਨੇ ਹੱਥ ਜੋੜ ਕੇ ਉਹਨਾਂ ਨੂੰ ਕਿਹਾ ਜੀ ਅਸੀਂ ਅੱਖਰ ਪੜ੍ਹੇ ਆ, ਪਰ ਆਪ ਜੀ ਦੇ ਬਚਨਾਂ ਅਨੁਸਾਰ ਅਸੀਂ ਦਰਵਾਜ਼ਾ ਨਹੀਂ ਖੋਲ੍ਹਿਆ, ਅਸੀਂ ਸੰਨ ਲਾ ਕੇ ਆਏ ਹਾਂ।
ਸੰਨ।
ਆਪ ਜੀ ਦੇ ਬਚਨਾਂ ਅਟੱਲ ਹੈ, ਅਸੀਂ ਸੰਨ ਲਾ ਕੇ ਆਏ ਹਾਂ, ਦਰਵਾਜ਼ਾ ਨਹੀਂ ਖੋਲ੍ਹਿਆ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਖੁਸ਼ ਹੋ ਕੇ ਉਹਨਾਂ ਦੀ ਸੋਝੀ ਨੂੰ ਬਖਸ਼ਦੇ, ਜਦੋਂ ਸੰਨ ਲਾਈ ਦੇਖੀ ਤਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ, ਸੰਨ ਬੀਜ ਨਰ ਜੋ ਲੱਖ ਜਾਵੇ ਸੋ ਨਰ ਜਮ ਕੇ ਪੰਥ ਨਾ ਪਾਵੇ।
Waheguru Waheguru.
ਕਿ ਜਿਹੜਾ Sikh ਸਾਡਾ ਇੱਕ ਮਨ ਚਿੱਤ ਹੋ ਕੇ ਕਲਯੁਗੀ ਦੀਵਾਂ ਦੇ ਵਿੱਚ ਇਹ ਸੰਨ ਦੇ ਵਿੱਚੋਂ ਨਿਕਲ ਜਾਊਗਾ, ਉਹਦੀ 84 ਕੱਟੀ ਜਾਊਗੀ, ਉਹਨੂੰ ਜਮ ਦੀ ਫਾਂਸੀ ਕਦੇ ਵੀ ਛੂਹ ਨਹੀਂ ਪਾਊਗੀ।
Waheguru.
ਜਿਹੜਾ Sikh ਇਸ ਸੰਨ ਦੇ ਵਿੱਚੋਂ ਇੱਕ ਮਨ ਚਿੱਤ ਹੋ ਕੇ ਲੰਘਦਾ, ਉਹਦੀ 84 ਕੱਟੀ ਜਾਂਦੀ ਆ। ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਉਹਨਾਂ ਨੂੰ ਅਰਦਾਸ ਬੇਨਤੀ ਕਰਦਿਆਂ ਹੋਇਆ ਕਿਹਾ, ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਅੱਜ ਆਪਾਂ ਇੱਕ ਕਮਰੇ ਦੇ ਵਿੱਚ ਬੈਠ ਕੇ ਭਗਤੀ ਦੇ ਵਿੱਚ ਲੀਨ ਹੋ ਜਾਂਗੇ ਤੇ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਚਾਰ ਜਿਹੜਾ ਉਹਨਾਂ ਨੇ ਕਿਹਾ ਸੀ, ਆਪਣਾ ਸਿੱਖੀ ਦਾ ਪ੍ਰਚਾਰ ਕਿੱਦਾਂ ਕਰਾਂਗੇ। ਇਤਿਹਾਸ ਕਹਿੰਦਾ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਹੱਥ ਕਮਲਾਂ ਨਾਲ ਉਸ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਫਿਰ ਉਸ 'ਤੇ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਕੇ ਚਲੇ ਜਾਂਦੀਆਂ ਨੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਗੁਰੂਦੁਆਰਾ ਸੰਨ ਸਾਹਿਬ ਜੀ, ਜਿੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਰਦਾਨ ਦਿੱਤਾ ਸੀ, ਸੰਨ ਬੀਜ ਨਰ ਜੋ ਲੱਖ ਜਾਵੇ ਸੋ ਨਰ ਜਮ ਕੇ ਪੰਥ ਨਾ ਪਾਵੇ। ਕਿ ਜਿਹੜਾ ਵੀ Sikh ਸਾਡਾ ਇਸ ਮਨ 'ਚ ਇੱਕ ਮਨ ਚਿੱਤ ਹੋ ਕੇ ਇਸ ਸੰਨ ਦੇ ਵਿੱਚ ਨਿਕਲ ਜਾਏਗਾ, ਉਹਦੀ 84 ਕੱਟੀ ਜਾਏਗੀ, ਉਹਨੂੰ ਜਮ ਦੀ ਫਾਂਸੀ ਕਦੇ ਵੀ ਛੂਹ ਨਹੀਂ ਪਾਊਗੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਸੰਗਤੋ, ਤੁਹਾਨੂੰ ਬਾਬਾ ਜੀ ਦੇ ਇੱਥੇ ਸਾਰਾ ਇਤਿਹਾਸ ਦੱਸ ਦਿੱਤਾ ਛੋਟੇ ਅੱਖਰਾਂ 'ਚ। ਬਾਕੀ ਮੈਂ ਸਕਰੀਨਸ਼ਾਟ ਜੋ ਪਾਇਆ ਹੈ ਇਤਿਹਾਸ ਦਾ ਬੋਰਡ ਤੋਂ, ਸਕਰੀਨਸ਼ਾਟ ਤੁਸੀਂ ਲੈ ਲਿਓ। ਇੱਥੇ ਦਾ ਇਤਿਹਾਸ ਤੁਹਾਨੂੰ ਸਾਰਾ ਪਤਾ ਲੱਗ ਗਿਆ ਹੋਣਾ।
ਕੀ ਹਾਲ ਹੈ?
ਇਹ ਇੱਕ ਇਤਿਹਾਸਕ ਗੁਰਦੁਆਰਾ ਹੈ। ਜਦੋਂ ਵੀ ਆਓ Amritsar ਵੱਲ, ਛੇਹਰਟਾ ਸਾਹਿਬ ਵੱਲ, ਇੱਥੇ ਜ਼ਰੂਰ ਆਓ। ਵਿੱਚ ਮਾਤਾ ਭਾਨੀ ਜੀ ਨਿਵਾਸ ਸਥਾਨ ਵੀ ਬਣਿਆ, ਜਿਵੇਂ ਸਰਾਂ ਹੈ। ਦੇਖੋ, ਇੱਥੇ ਰੂਮਸ ਬਣੇ ਨੇ। ਕੋਈ ਵੀ ਸੰਗਤ ਰਾਤ ਇੱਥੇ ਰਹਿਣਾ ਚਾਹੋ ਤੇ ਆਰਾਮ ਨਾਲ ਰਹਿ ਸਕਦੇ ਹੋ। ਕਮਰੇ ਬਣੇ ਚਾਰੋਂ ਪਾਸੇ, ਦੇਖੋ। ਆ ਦੇਖੋ ਸੰਗਤੋ, ਚਾਰੋਂ ਪਾਸੇ ਰੂਮ ਬਣੇ ਹਨ, ਇੱਥੇ ਤੁਸੀਂ ਰਹਿ ਸਕਦੇ ਹੋ। ਕਾਫੀ ਕਮਰੇ ਹਨ। ਚਾਹੋ ਤਾਂ ਇੱਥੇ ਰਾਤ ਰਹਿ ਸਕਦੇ ਹੋ। ਜੇ ਕਿਤੇ ਲੇਟ ਬਰੇਟ ਹੋ ਗਏ ਤਾਂ ਇੱਥੇ ਰਹਿ ਸਕਦੇ ਹੋ, ਰਹਿਣ ਦਾ ਇੰਤਜ਼ਾਮ ਵੀ ਹੈ ਇੱਥੇ। ਬਹੁਤ ਵਧੀਆ ਦਰਸ਼ਨ ਹੋ ਗਏ ਹਨ ਗੁਰਦੁਆਰਾ ਸੰਨ ਸਾਹਿਬ ਦੇ ਤੇ ਇੱਥੇ ਇਤਿਹਾਸ ਬਹੁਤ ਹੀ ਦਿਲ ਨੂੰ ਛੂਹਣ ਵਾਲਾ ਹੈ ਮਿੱਤਰੋ। ਇਤਿਹਾਸ ਜੋ ਪੂਰਾ ਪੜ੍ਹੋਗੇ, ਤੁਹਾਡਾ ਦਿਲ ਨੂੰ ਛੂਹ ਲੇਗਾ ਵੀ ਕੀ ਇਤਿਹਾਸ ਹੈ। ਦੇਖੋ, ਮੈਂ ਛੋਟੇ ਦੱਸਿਆ, ਬਾਬਾ ਜੀ ਤੋਂ ਕਹਾਇਆ, ਇੱਥੇ ਦੇ ਗ੍ਰੰਥੀ ਸਿੰਘ ਤੋਂ। ਮੈਂ ਕਿਹਾ ਤੁਸੀਂ ਬੋਲੋ, ਚਲੋ ਉਹ ਥੋੜ੍ਹਾ ਵਧੀਆ ਤਰ੍ਹਾਂ ਦੱਸ ਦਿੰਦੇ ਹਨ। ਤੇ ਬਹੁਤ ਵਧੀਆ ਦਰਸ਼ਨ ਹੋ ਗਏ ਹਨ। ਵੀਡੀਓ ਅੱਛੀ ਤੋਂ ਅੱਛੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਬਹੁਤ ਬਹੁਤ ਦਿਲ ਨਾਲ ਵੀਡੀਓ ਬਣਾਈ ਦੀ ਗੁਰਦੁਆਰਾ ਸਾਹਿਬ ਦੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਆਪਣੇ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।